ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ C O C P number ਸਤਾਈ ਸੌ ਇਕਾਨਵੇਂ ਆਫ ਵੀਹ ਸੌ ਪੱਚੀ ਕੇਸ ਦੀ ਹੀਅਰਿੰਗ ਸੰਬੰਧੀ ਆਈ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਪਬਲਿਕ ਹੋਈ ਸੀ, ਤਾਂ ਇਸ ਵਿੱਚ ਪੈਨਸ਼ਨਰਾਂ ਦੀ ਪੈਨਸ਼ਨ ਦੋ ਪੁਆਇੰਟ ਉਣਾਹਠ ਦੇ ਫੈਕਟਰ ਨਾਲ ਸੋਧੇ ਜਾਣ ਦੀ ਸਿਫਾਰਸ਼ ਕਮਿਸ਼ਨ ਵੱਲੋਂ ਕੀਤੀ ਗਈ ਸੀ, ਪਰੰਤੂ ਪਿਛਲੀ ਕਾਂਗਰਸ ਸਰਕਾਰ ਦੇ ਵਿੱਤ ਮੰਤਰੀ ਵੱਲੋਂ ਇੱਕ ਸੌ ਤੇਰਾਂ ਪਰਸੈਂਟ ਡੀਏ ਤੇ ਇਸ ਤੇ ਪੰਦਰਾਂ ਪਰਸੈਂਟ ਦੇ ਵਾਧੇ ਨਾਲ ਜੋ ਫਾਰਮੂਲਾ ਪੈਨਸ਼ਨਰਾਂ ਦੀ ਪੈਨਸ਼ਨ ਸੋਧਣ ਲਈ ਲਗਾਇਆ ਗਿਆ ਸੀ, ਉਸ ਨਾਲ ਇਹ ਫੈਕਟਰ ਮਹਿਜ ਦੋ ਪੁਆਇੰਟ ਪੰਤਾਲੀ ਹੀ ਬਣਦਾ ਸੀ, ਜਿਸ ਨਾਲ ਪੈਨਸ਼ਨਰਾਂ ਨੂੰ ਭਾਰੀ ਆਰਥਿਕ ਨੁਕਸਾਨ ਉਠਾਉਣਾ ਪਿਆ ਹੈ। ਜਦੋਂ ਤੋਂ ਹੀ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਗਈ ਹੈ, ਉਦੋਂ ਤੋਂ ਹੀ ਪੈਨਸ਼ਨਰਾਂ ਨੇ ਸਰਕਾਰ ਵੱਲੋਂ ਉਹਨਾਂ ਨਾਲ ਕੀਤੇ ਗਏ ਵੱਡੇ ਧੱਕੇ ਬਾਰੇ ਇਨਸਾਫ ਦੇਣ ਦੀ ਗੁਹਾਰ ਲਗਾਉਣੀ ਸ਼ੁਰੂ ਕਰ ਦਿੱਤੀ ਸੀ। ਪਰੰਤੂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦੇਣ ਦੇ ਵਾਅਦੇ ਨਾਲ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਨੇ ਸੱਤਾ ਦੇ ਸਿੰਘਾਸਨ ਤੇ ਬੈਠਦੇ ਸਾਰ ਸਾਰੇ ਵਾਅਦੇ ਛਿੱਕੇ ਟੰਗਦੇ ਹੋਏ ਜਿਵੇਂ ਕਿਵੇਂ ਸਮਾਂ ਲੰਘਾਉਣ ਨੂੰ ਹੀ ਤਰਜੀਹ ਦਿੱਤੀ। ਥੱਕ ਹਾਰ ਕੇ ਪੈਨਸ਼ਨਰਾਂ ਨੇ ਆਪਣੀ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਪੈਨਸ਼ਨ ਸੋਧੇ ਜਾਣ ਦੀ ਹੱਕੀ ਮੰਗ ਨੂੰ ਪੂਰਾ ਕਰਵਾਉਣ ਲਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਆਖਰ ਕਈ ਸੁਣਵਾਈਆਂ ਤੋਂ ਬਾਅਦ ਮਿਤੀ ਅਠਾਈ ਗਿਆਰਾਂ ਵੀਹ ਸੌ ਚੌਵੀ ਨੂੰ ਅਦਾਲਤ ਵੱਲੋਂ ਫੈਸਲਾ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਦਿੰਦੇ ਹੋਏ ਇਸ ਨੂੰ ਤਿੰਨ ਮਹੀਨਿਆਂ ਵਿੱਚ ਇੰਪਲੀਮੈਂਟ ਕਰਨ ਦਾ ਹੁਕਮ ਸਰਕਾਰ ਨੂੰ ਦਿੱਤਾ ਗਿਆ। ਪਰੰਤੂ ਇਹ ਤਿੰਨ ਮਹੀਨੇ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਹੀਂ ਕੀਤਾ, ਤਾਂ ਫਿਰ ਬਹੁਤ ਸਾਰੀਆਂ ਕੰਟੈਂਪਟ ਆਫ ਕੋਰਟ ਰਿਟਾਂ ਅਦਾਲਤ ਵਿੱਚ ਪੈਨਸ਼ਨਰਾਂ ਵੱਲੋਂ ਦਾਖਲ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਸੀ ਓ ਸੀ ਪੀ ਨੰਬਰ ਸਤਾਈ ਸੌ ਇਕਾਨਵੇਂ ਆਫ ਵੀਹ ਸੌ ਪੱਚੀ ਵੀ ਸੀ, ਜੋ ਕਿ ਪ੍ਰੀਤਮ ਸਿੰਘ ਨਾਗਰਾ and others versus Krishan Kumar I A S ਵਿਰੁੱਧ ਲਗਾਈ ਗਈ ਸੀ। ਇਸ ਸੀ ਓ ਸੀ ਪੀ ਕੇਸ ਦੀ Latest Hearing ਮਿਤੀ ਚੌਦਾਂ ਸੱਤ ਵੀਹ ਸੌ ਪੱਚੀ ਨੂੰ ਹੋਈ ਸੀ, ਜਿਸ ਵਿੱਚ ਸਰਕਾਰ ਨੇ ਆਪਣਾ ਫੈਸਲਾ ਇੰਪਲੀਮੈਂਟ ਕਰਨ ਲਈ ਚਾਰ ਹਫ਼ਤਿਆਂ ਦਾ ਹੋਰ ਸਮਾਂ ਮੰਗਿਆ ਸੀ ਤੇ ਇਸ ਕੇਸ ਨੂੰ ਐਡਜੌਰਨ ਕਰਨ ਦੀ ਪ੍ਰੇਅਰ ਕੀਤੀ ਗਈ ਸੀ। ਪਰੰਤੂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਜੱਜ ਅਲਕਾ ਸਰੀਨ ਨੇ ਇਸ ਪ੍ਰੇਅਰ ਨੂੰ ਰਿਜੈਕਟ ਕਰਦੇ ਹੋਏ ਸਰਕਾਰ ਨੂੰ ਵੀਹ ਹਜ਼ਾਰ ਰੁਪਏ ਦੀ cost Punjab State Legal Services Authority ਕੋਲ ਜਮ੍ਹਾਂ ਕਰਾਉਣ ਦੀ ਹਦਾਇਤ ਕੀਤੀ। ਭਾਵੇਂ ਹੋਰ ਸਮਾਂ ਦਿੱਤੇ ਜਾਣ ਸੰਬੰਧੀ ਕੋਈ ਸੋਲਿਡ ਗਰਾਊਂਡ ਤਾਂ ਸਰਕਾਰ ਵੱਲੋਂ ਪੇਸ਼ ਨਹੀਂ ਕੀਤਾ ਜਾ ਸਕਿਆ, ਫਿਰ ਵੀ in the interest of justice ਅਦਾਲਤ ਵੱਲੋਂ ਕੇਸ ਨੂੰ ਅਠਾਰਾਂ ਅੱਠ ਵੀਹ ਸੌ ਪੱਚੀ ਤੱਕ ਐਡਜੌਰਨ ਕਰਦੇ ਹੋਏ ਵੀਹ ਹਜ਼ਾਰ ਰੁਪਏ ਦੀ ਕੋਸਟ ਵੀ ਜਮ੍ਹਾਂ ਕਰਵਾਉਣ ਲਈ ਸਰਕਾਰ ਨੂੰ ਹਦਾਇਤ ਕੀਤੀ ਗਈ ਸੀ।
ਤਾਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਗਏ ਇਸ ਫੈਸਲੇ ਦੇ ਮੱਦੇਨਜ਼ਰ ਹੁਣ ਤਵੱਕੋ ਤਾਂ ਇਹੀ ਕੀਤੀ ਜਾ ਰਹੀ ਹੈ ਕਿ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਸਰਕਾਰ ਹੁਣ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਪੈਨਸ਼ਨ ਸੋਧਣ ਦੇ ਫੈਸਲੇ ਨੂੰ ਇੰਪਲੀਮੈਂਟ ਕਰਨ ਲਈ ਮਜਬੂਰ ਹੋਵੇਗੀ ਹੀ ਹੋਵੇਗੀ, ਉਸ ਨੂੰ ਮਜਬੂਰ ਹੋਣਾ ਹੀ ਪਵੇਗਾ, ਭਾਵੇਂ ਕਿ ਸਰਕਾਰ ਇਸ ਪ੍ਰਤੀ ਇੱਛਾ ਰੱਖਦੀ ਹੈ ਜਾਂ ਫਿਰ ਇੱਛਾ ਨਾ ਵੀ ਰੱਖਦੀ ਹੋਵੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਪੈਨਸ਼ਨ ਸੋਧੇ ਜਾਣ ਦੀ ਖੁਸ਼ਖਬਰੀ ਕਦੋਂ ਮਿਲਦੀ ਹੈ, ਕਿਉਂਕਿ ਇਸ ਫੈਸਲੇ ਦੇ ਲਾਗੂ ਹੋਣ ਨਾਲ ਪੈਨਸ਼ਨਰਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲ ਜਾਣ ਦੀ ਪ੍ਰਬਲ ਸੰਭਾਵਨਾ ਬਣ ਗਈ ਹੈ, ਜਿਸ ਨਾਲ ਉਹਨਾਂ ਨੂੰ ਵੱਡਾ ਆਰਥਿਕ ਲਾਭ ਮਿਲ ਜਾਣ ਦੀ ਆਸ ਬੱਝੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।